Hello students, Tru Ways ਦੇ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਲਈ Question ਲੈ ਕੇ ਆਏ ਹਾਂ, ਬਹੁਤ ਹੀ ਮਜ਼ੇਦਾਰ Question ਹੈ, ਠੀਕ ਹੈ। ਚਲੋ, ਇਹਦੇ ਵਿੱਚ ਕੀ ਕਰਨਾ ਤੁਸੀਂ? 13 ਤੋਂ ਲੈ ਕੇ 69 ਤੱਕ, 69 ਤੱਕ ਜਿੰਨੇ ਵੀ ਓਡ ਨੰਬਰਸ ਨੇ, ਉਹਨਾਂ ਦਾ ਸਮ ਕਰਨਾ, ਠੀਕ ਹੈ। ਚਲੋ, ਹੁਣ ਸਟੂਡੈਂਟ ਕੀ ਕਰਦੇ ਨੇ? ਇਹਦੇ ਤੇ ਉਹ ਅਪਲਾਈ ਕਰ ਦਿੰਦੇ ਨੇ, ਜਿਵੇਂ ਕਿੰਨੇ ਨੰਬਰਸ, ਓਡ ਨੰਬਰਸ ਕਿੰਨੇ ਨੇ? ਮੈਂ ਜੇ ਤੁਹਾਨੂੰ ਪੁੱਛਾਂ ਕਿ 69 ਤੱਕ ਕਿੰਨੇ ਓਡ ਨੰਬਰਸ ਨੇ, ਤੁਸੀਂ ਕਹੋਗੇ ਜੀ ਟੋਟਲ 70 ਤੱਕ 70 ਨੰਬਰਸ ਨੇ, ਤਾਂ ਹਾਫ ਇਵਨ ਨੇ, ਹਾਫ ਓਡ ਨੇ, ਤਾਂ 35 ਓਡ ਨੰਬਰਸ ਨੇ। ਕਲੀਅਰ ਹੈ? ਤਾਂ ਸਟੂਡੈਂਟ ਕੀ ਕਰਦੇ ਨੇ? 35 ਦਾ ਸਕੁਅਰ ਕਰ ਦਿੰਦੇ ਨੇ, ਆਨਸਰ ਆ ਜਾਂਦਾ 1225। ਬੇਟਾ, ਇਹ ਗਲਤ ਹੋ ਜਾਏਗਾ। ਉਹਨੇ ਆਪਸ਼ਨ ਵੀ ਰੱਖੀ ਆ ਬੀ, ਠੀਕ ਹੈ। ਐਗਜ਼ਾਮੀਨਰ ਬਹੁਤ ਚਲਾਕ ਆ, ਉਹਨੂੰ ਪਤਾ ਤੁਸੀਂ ਇਹ ਕੱਢੋਗੇ, ਤਾਂ ਇਹਦਾ ਆਨਸਰ ਹੋ ਜਾਏਗਾ ਗਲਤ। ਕਲੀਅਰ ਹੈ ਨਾ? ਤਾਂ ਕੀ ਕਰਨਾ? ਇਹ ਤੁਸੀਂ ਸਮ ਤਾਂ ਕਰਤਾ ਤੇ ਸਹੀ ਵੀ ਆ, ਬਟ ਕਿੱਥੋਂ ਤੱਕ ਸਹੀ ਆ? ਇਹ ਤੁਸੀਂ 1 ਤੋਂ ਲੈ ਕੇ 69 ਤੱਕ ਜਿੰਨੇ ਵੀ ਓਡ ਨੰਬਰਸ ਨੇ, ਉਹਦਾ ਟੋਟਲ ਕਰਤਾ। ਕਲੀਅਰ ਹੈ ਨਾ? ਕਿਉਂਕਿ 1 ਤੋਂ ਲੈ ਕੇ 69 ਤੱਕ ਟੋਟਲ ਕਿੰਨੇ ਨੰਬਰਸ ਨੇ? 69 ਨੇ। 34 ਇਵਨ ਨੇ, 35 ਓਡ ਨੇ। ਕਿਉਂਕਿ ਓਡ ਇੱਕ ਜ਼ਿਆਦਾ ਕਿਉਂ ਹੈ? ਕਿਉਂਕਿ ਸਟਾਰਟਿੰਗ ਵੀ ਓਡ ਤੋਂ ਆ ਤੇ ਐਂਡਿੰਗ ਵੀ ਓਡ ਤੇ ਆ। ਕਲੀਅਰ ਹੈ ਨਾ? ਤਾਂ ਚਲੋ, ਤਾਂ ਇਹ ਆ ਗਿਆ 1 ਤੋਂ ਲੈ ਕੇ 69 ਤੱਕ ਦਾ ਸਮ, ਬਟ ਸਾਨੂੰ ਤਾਂ 13 ਤੋਂ ਚਾਹੀਦਾ ਸੀ। ਮਤਲਬ ਜੇ ਮੈਂ ਦੇਖਿਆ ਜਾਵੇ ਤਾਂ ਮਤਲਬ ਮੈਨੂੰ ਆਹ ਨੰਬਰਸ ਦਾ ਟੋਟਲ ਤਾਂ ਚਾਹੀਦਾ ਹੀ ਨਹੀਂ ਸੀ, ਇਹ ਤਾਂ ਮੈਂ ਉਹੀ ਲੈ ਲਿਆ। ਇਹ ਕਿੰਨੇ ਨੰਬਰਸ ਨੇ? 1, 2, 3, 4, 5, 6 ਨੰਬਰਸ ਨੇ, 6 ਓਡ ਨੰਬਰਸ ਨੇ। ਤਾਂ ਇਹਨਾਂ ਦਾ ਸਮ ਕੀ ਹੋਏਗਾ? 6 ਦਾ ਸਕੁਅਰ 36। ਇਹਦੇ ਵਿੱਚੋਂ ਕੀ ਕਰ ਦੋ? ਮਾਈਨਸ, ਠੀਕ ਹੈ। ਕੀ ਆ ਜਾਏਗਾ? ਜਦੋਂ ਤੁਸੀਂ ਇਹਨੂੰ ਮਾਈਨਸ ਕਰੋਗੇ ਤਾਂ ਤੁਹਾਡਾ ਬਣ ਜਾਏਗਾ 1189। ਡੀ ਆਪਸ਼ਨ ਤੁਹਾਡਾ ਕੀ ਰਹੇਗਾ? ਆਨਸਰ ਰਹੇਗਾ। Thank you.